ਜਿਹੜਾ ਸਾਨੂੰ ਇੱਥੋਂ ਤਿੱਕਰ ਲੈ ਆਇਆ, ਉਸ ਬਾਬੇ ਨੇ ਬੇੜਾ ਬੰਨੇ ਲਾਉਣਾ ਈ ਏ। ਸਿਰ ਦੇ ਵਾਲਾਂ ਜਿੰਨੀਆਂ ਸੁੱਖਾਂ ਸੁੱਖੀਆਂ ਹੋਈਆਂ ਨੇ, ਟੈਨਸ਼ਨ ਨਾ ਲੈ, ਟਾਈਮ ਤਾਂ ਸਾਡਾ ਆਉਣਾ ਈ ਏ।
ਉਹ ਸਾਡੀ ਕੋਈ ਪਰਸਨਲ ਲੜਾਈ ਜਾਂ ਬਾਕੀ ਪਾਰਟੀਆਂ ਵਾਂਗੂ ਲੜਾਈ ਨਹੀਂ ਹੈਗੀ। ਸਾਡੀ ਜਿਹੜੀ ਲੜਾਈ ਆ, ਸਾਡੀ ਆਉਣ ਵਾਲੀ ਪੀੜ੍ਹੀ ਦੀ ਲੜਾਈ ਆ। ਜਿਵੇਂ ਸਾਡਾ ਭਰਾ ਦੀਪ ਸਿੱਧੂ ਵੀ ਕਹਿੰਦਾ ਰਿਹਾ ਨਾ ਵੀ ਅਸੀਂ ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ ਨੂੰ ਬਚਾ ਕੇ ਅਸੀਂ ਸਾਰਾ ਕੁਝ ਪਾਲਾਂਗੇ। ਅੱਜ ਸਾਡੇ ਕਿਸਾਨ ਜਿਹੜੇ ਆ ਵੱਖ-ਵੱਖ ਜਾ ਕੇ ਰੈਲੀਆਂ ਤੇ ਜਾਂ ਕਿਤੇ ਧਰਨਿਆਂ ਤੇ ਬਹਿੰਦੇ ਆ, ਉਹ ਧਰਨਿਆਂ ਤੇ ਬਹਿਣਾ ਕਿਉਂ ਪੈਂਦਾ? ਕਿਉਂਕਿ ਜਦੋਂ ਅਸੀਂ ਕੋਈ ਐਮਪੀ ਜਾਂ ਕੋਈ ਐਮਐਲਏ ਦੀ ਵੋਟ ਆਉਂਦੀ ਹੈ ਜਾਂ ਕੋਈ ਸਰਪੰਚੀ ਪੰਚ ਦੀ ਵੋਟ ਆਉਂਦੀ ਆ, ਉਦੋਂ ਅਸੀਂ ਕਦੇ ਸੋਚ ਕੇ ਨਹੀਂ ਪਾਉਂਦੇ, ਅਸੀਂ ਕਿਸੇ ਵੀਰ ਭਰਾ ਦੇ ਪਿੱਛੇ ਲੱਗ ਕੇ ਪਾ ਲੈਂਦੇ ਵੀ ਯਾਰ ਇਹਨੇ ਮੇਰਾ ਕੰਮ ਕਰਾਇਆ।
ਆਵਾਜ਼ ਗੁਰੂ ਨੇ ਪੰਥ ਨੂੰ ਮਾਰੀ ਏ, ਆਵਾਜ਼।